ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਬੈਂਗਣਾਂ ਤੋਂ ਬਣਨ ਵਾਲੀ ਇੱਕ ਅਜਿਹੀ ਰੈਸਪੀ ਲੈ ਕੇ ਆਈ ਹਾਂ ਜਿਹੜੀ ਤੁਸੀਂ ਨਾ ਤੇ ਕਦੀ ਪਹਿਲਾਂ ਖਾਧੀ ਹੋਏਗੀ ਤੇ ਨਾ ਹੀ ਬਣਾਈ ਹੋਏਗੀ। ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇੱਥੇ ਆਪਾਂ ਚਾਰ ਬੈਂਗਣ ਲਏ ਨੇ। ਜਿਹੜੇ ਆਪਾਂ ਬੈਂਗਣ ਲੈਣੇ, ਜਿਹੜੇ ਛੋਟੇ ਬੈਂਗਣ ਹੁੰਦੇ ਨਾ ਲੰਬੇ ਲੰਬੇ, ਉਹ ਵਾਲੇ ਲੈਣੇ ਨੇ ਤੇ ਇਹਦਾ ਅਸੀਂ ਛਿਲਕਾ ਉਤਾਰ ਕੇ ਰੱਖ ਲਵਾਂਗੇ। ਚਾਰੇ ਬੈਂਗਣਾਂ ਨੂੰ ਅਸੀਂ ਛਿਲਕਾ ਉਤਾਰ ਕੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਹੁਣ ਅਸੀਂ ਬੈਂਗਣਾਂ ਨੂੰ ਕੱਟਾਂਗੇ। ਪਹਿਲਾਂ ਅਸੀਂ ਇਹਨੂੰ ਗੱਭੋ ਦੀ ਵਿੱਚੋਂ ਦੀ ਇੱਕ ਚੀਰਾ ਲਗਾ ਦੇਵਾਂਗੇ, ਫਿਰ ਇਹਦੇ ਲੰਬੇ ਲੰਬੇ ਪਤਲੇ ਪਤਲੇ ਪੀਸ ਕੱਟ ਲਵਾਂਗੇ। ਪਰ ਇਹ ਹੈ ਕਿ ਅਸੀਂ ਜਿਹੜਾ ਉੱਪਰ ਦਾ ਟੰਡਲ ਹੈਗਾ ਉਹ ਨਾਲ ਹੀ ਰਹਿਣ ਦੇਣਾ ਹੈ, ਉਹ ਨਾਲ ਉਹਦੀ ਟੁੱਟੇ ਨਾ, ਇਹ ਧਿਆਨ ਰੱਖਣਾ ਹੈ। ਬਹੁਤ ਕੇਅਰਫੁਲੀ, ਬਹੁਤ ਧਿਆਨ ਦੇ ਨਾਲ ਜਿਹੜੇ ਅਸੀਂ ਬੈਂਗਣਾਂ ਦੇ ਵਿੱਚ ਇਸ ਤਰ੍ਹਾਂ ਚੀਰੇ ਲਗਾ ਲਵਾਂਗੇ। ਬਿਲਕੁਲ ਪਤਲੇ ਪਤਲੇ ਲਗਾਣੇ ਨੇ, ਜਿਸ ਤਰ੍ਹਾਂ ਆਪਾਂ ਫਰੈਂਚ ਫਰਾਈਜ਼ ਬਣਾਉਂਦੇ ਨੇ ਉਸੇ ਤਰ੍ਹਾਂ ਹੀ ਅਸੀਂ ਲੰਬੇ ਲੰਬੇ ਪਤਲੇ ਪਤਲੇ ਬੈਂਗਣ ਆ ਇਹਨਾਂ ਨੂੰ ਅਸੀਂ ਕੱਟ ਲਵਾਂਗੇ। ਜਿੱਦਾਂ ਹੀ ਅਸੀਂ ਬੈਂਗਣ ਦੇ ਵਿੱਚ ਚੀਰੇ ਲਗਾ ਲਵਾਂਗੇ, ਨਾਲ ਹੀ ਅਸੀਂ ਇੱਕ ਪਾਣੀ ਵਾਲੇ ਡੂੰਘੇ ਦੇ ਵਿੱਚ ਤੇ ਜਿਹੜੇ ਬੈਂਗਣ ਹੈਗੇ ਇਹਨਾਂ ਨੂੰ ਰੱਖ ਦੇਵਾਂਗੇ, ਕਿਉਂਕਿ ਇਹ ਜਿਹੜੇ ਬੈਂਗਣ ਛੇਤੀ ਕਾਲੇ ਹੋ ਜਾਂਦੇ ਨੇ। ਇਸ ਕਰਕੇ ਜਿੱਦਾਂ ਜਿੱਦਾਂ ਆਪਾਂ ਚੀਰੇ ਲਾਈ ਜਾਵਾਂਗੇ, ਨਾਲ ਨਾਲ ਅਸੀਂ ਪਾਣੀ ਦੇ ਵਿੱਚ ਡਿੱਪ ਕਰ ਦੇਵਾਂਗੇ। ਸਾਰੇ ਬੈਂਗਣਾਂ ਨੂੰ ਆਪਾਂ ਚੀਰੇ ਲਾ ਕੇ ਰੱਖ ਲਏ ਨੇ ਤੇ ਇਹਨਾਂ ਨੂੰ ਪਾਣੀ ਦੇ ਵਿੱਚ ਆਪਾਂ ਡਿਪ ਕਰ ਦਿੱਤਾ ਹੈ ਤੇ ਉੱਪਰੋਂ ਦੀ ਅਸੀਂ ਇੱਕ ਭਾਰੀ ਕੌਲੀ ਦੇ ਦੇਵਾਂਗੇ ਤਾਂ ਜੋ ਜਿਹੜੇ ਬੈਂਗਣ ਹੈ ਥੱਲੇ ਵੱਲ ਨੂੰ ਰਹਿਣ, ਉੱਪਰ ਨਾ ਤੈਰਨ। ਹੁਣ ਅਸੀਂ ਇਹ ਵਾਲੇ ਬੈਂਗਣ ਬਣਾਉਣ ਦੇ ਲਈ ਇਹਦੀ ਸਲਰੀ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਬਰਤਨ ਦੇ ਵਿੱਚ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਦੇਵਾਂਗੇ, ਕਸ਼ਮੀਰੀ ਲਾਲ ਮਿਰਚ ਪਾਵਾਂਗੇ ਅੱਧਾ ਕੁ ਚਮਚ ਛੋਟਾ, ਤੇ ਨਾਲ ਅਸੀਂ ਅਦਰਕ ਤੇ ਲਸਣ ਦਾ ਪੇਸਟ ਪਾ ਦੇਵਾਂਗੇ ਜਾਂ ਕੱਦੂਕਸ ਕੀਤਾ ਹੋਇਆ ਅਦਰਕ ਲਸਣ ਪਾ ਦੇਵਾਂਗੇ। ਨਾਲ ਅਸੀਂ ਪਾਵਾਂਗੇ ਅੱਧਾ ਚਮਚ ਕਾਲੀ ਮਿਰਚ ਦਾ ਪਾਊਡਰ। ਥੋੜ੍ਹਾ ਜਿਹਾ ਪਾਣੀ ਪਾ ਕੇ ਅਸੀਂ ਇਹ ਤਿੰਨਾਂ ਚਾਰਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ ਪਹਿਲਾਂ ਨਾ ਚਮਚ ਦੇ ਨਾਲ ਇਸ ਤਰ੍ਹਾਂ। ਇੱਕ ਚਮਚ ਭਰ ਕੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਮੈਦਾ ਤੇ ਦੋ ਚਮਚ ਅਸੀਂ ਪਾਵਾਂਗੇ ਕੋਰਨਫਲੋਰ ਦੇ। ਅਸੀਂ ਕੋਰਨਫਲੋਰ ਵੀ ਪਾ ਸਕਦੇ ਹਾਂ ਜਾਂ ਉਹਦੀ ਜਗ੍ਹਾ ਤੇ ਆਪਾਂ ਚੌਲਾਂ ਦਾ ਆਟਾ ਵੀ ਪਾ ਸਕਦੇ ਹਾਂ ਜਾਂ ਅਰਾਰੋਟ ਵੀ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਕੇ ਤਿਆਰ ਕਰ ਲਵਾਂਗੇ। ਇਹਨੂੰ ਅਸੀਂ ਪਤਲਾ ਜਿਹਾ ਘੋਲ ਕੇ ਤਿਆਰ ਕਰਨਾ ਹੈ। ਤੇ ਜਿਹੜੀ ਇੱਧਰ ਸਾਡੀ ਸਲਰੀ ਹੈਗੀ ਹੈ ਇਹ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਜਿਹੜੇ ਸਾਡੇ ਬੈਂਗਣ ਹੈ ਪਾਣੀ ਵਿੱਚ ਅਸੀਂ ਭਿੱਜਣੇ ਪਾ ਕੇ ਰੱਖੇ ਹੋਏ ਹੈ, ਇਹਨਾਂ ਨੂੰ ਅਸੀਂ ਇਹਦੇ ਵਿੱਚੋਂ ਕੱਢ ਕੇ ਚੰਗੀ ਤਰ੍ਹਾਂ ਇੱਕ ਪੌਣੇ ਦੇ ਨਾਲ ਪੂੰਝ ਲਵਾਂਗੇ ਤਾਂ ਜੋ ਜਿਹੜਾ ਪਾਣੀ ਹੈਗਾ ਚੰਗੀ ਤਰ੍ਹਾਂ ਸੁੱਕ ਜਾਵੇ। ਇਸ ਤਰ੍ਹਾਂ ਪੌਣੇ ਦੇ ਵਿੱਚ ਰੱਖ ਕੇ ਨਾ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਪਾਣੀ ਇਹਦਾ। ਸਾਰੇ ਬੈਂਗਣ ਅਸੀਂ ਪਹਿਲਾਂ ਪੂੰਝ ਕੇ ਇੱਕ ਪਲੇਟ ਦੇ ਵਿੱਚ ਰੱਖ ਲੈਂਦੇ ਹਾਂ। ਬੈਂਗਣ ਅਸੀਂ ਸਾਰੇ ਪੂੰਝ ਕੇ ਰੱਖ ਲਏ ਆ ਤੇ ਹੁਣ ਅਸੀਂ ਇਹਦੇ ਉੱਪਰ ਜਿਹੜਾ ਘੋਲ ਪਾਵਾਂਗੇ ਜਿਹੜਾ ਅਸੀਂ ਬਣਾ ਕੇ ਤਿਆਰ ਕੀਤਾ ਹੈ, ਚਮਚ ਦੇ ਨਾਲ ਆਪਾਂ ਚੰਗੀ ਤਰ੍ਹਾਂ ਪਾਵਾਂਗੇ ਤਾਂ ਜੋ ਜਿਹੜਾ ਅੰਦਰ ਤੱਕ ਪੂਰੀਆਂ ਪਰਤਾਂ ਤੱਕ ਜਿਹੜਾ ਘੋਲ ਚੱਲ ਜਾਵੇ, ਨਮਕ ਰਚ ਜਾਵੇ ਪੂਰੀ ਤਰ੍ਹਾਂ। ਚੰਗੀ ਤਰ੍ਹਾਂ ਇਹਦੇ ਵਿੱਚ ਡਿਪ ਕਰਨ ਤੋਂ ਬਾਅਦ ਫਿਰ ਅਸੀਂ ਇੱਕ ਪਲੇਟ ਦੇ ਵਿੱਚ ਵੱਖਰੇ ਬ੍ਰੈਡ ਕ੍ਰਮਸ ਲੈ ਲਵਾਂਗੇ ਤੇ ਇਹ ਵਾਲੇ ਬਾਊਲ ਦੇ ਵਿੱਚੋਂ ਕੱਢ ਕੇ ਡਾਇਰੈਕਟ ਅਸੀਂ ਬ੍ਰੈਡ ਕ੍ਰਮਸ ਵਾਲੀ ਪਲੇਟ ਦੇ ਉੱਤੇ ਜਿਹੜੇ ਬ੍ਰੈਡ ਕ੍ਰਮਸ ਹੈਗੇ ਬੈਂਗਣ ਦੇ ਉੱਪਰ ਚੰਗੀ ਤਰ੍ਹਾਂ ਕੋਟ ਕਰਾਂਗੇ।
ਹੁਣ ਅਸੀਂ
ਅਸੀਂ ਜਿਹੜੀ ਇਹਦੀਆਂ ਸਾਰੀਆਂ ਪਰਤਾਂ ਖੋਲ ਕੇ ਅੰਦਰ ਤੱਕ ਅਸੀਂ ਲਗਾਵਾਂਗੇ। ਦੇਖੋ ਇਸ ਤਰ੍ਹਾਂ ਧਿਆਨ ਨਾਲ ਕਰਨਾ ਕਿ ਜਿਹੜੀ ਇਹਦੀਆਂ ਆਹ ਸਾਈਡਾਂ ਪਰਤਾਂ ਜਿਹੀਆਂ ਹੈਗੀਆਂ ਟੁੱਟ ਨਾ ਜਾਣ ਬੈਂਗਣ ਦੀਆਂ। ਬਹੁਤ ਪਿਆਰ ਦੇ ਨਾਲ ਇਹ ਕੰਮ ਕਰਨਾ ਹੈ। ਤੇ ਲੋ ਚੰਗੀ ਤਰ੍ਹਾਂ ਜਿਹੜਾ ਬ੍ਰੈਡ ਕ੍ਰਮਸ ਹੈ ਲੱਗ ਚੁੱਕਾ ਹੈ। ਤੇ ਇੱਧਰ ਅਸੀਂ ਜਿਹੜੀ ਗੈਸ ਦੇ ਉੱਤੇ ਕੜਾਹੀ ਪਹਿਲਾਂ ਤੋਂ ਰੱਖੀ ਹੈ, ਤੇਲ ਸਾਡਾ ਗਰਮ ਹੈ। ਇਹ ਵਾਲਾ ਬੈਂਗਣ ਸਿੱਧਾ ਚੱਕ ਕੇ ਕੜਾਹੀ ਦੇ ਵਿੱਚ ਜਾਏਗਾ ਦੇਖੋ। ਤੇ ਹੁਣ ਅਸੀਂ ਇਹਨੂੰ ਕਰਾਂਗੇ ਫਰਾਈ। ਹਲਕਾ ਜਿਹਾ ਸੇਕ ਲੱਗਣ ਤੋਂ ਬਾਅਦ ਅਸੀਂ ਇਹਦੀ ਸਾਈਡ ਚੇਂਜ ਕਰਾਂਗੇ। ਪਹਿਲਾਂ ਇਹਦੀ ਸਾਈਡ ਇੱਕ ਸਾਈਡ ਚੰਗੀ ਤਰ੍ਹਾਂ ਪੱਕ ਜਾਵੇ।
ਬੈਂਗਣ ਦੀ ਜਿਹੜੀ ਇੱਕ ਸਾਈਡ ਹੋ ਚੁੱਕੀ ਹੈ ਤੇ ਹੁਣ ਅਸੀਂ ਇਹਦੀ ਇੱਕ ਸਾਈਡ ਚੇਂਜ ਕਰ ਦਿੰਦੇ ਹਾਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਲਾਲ ਹੋਣ ਤੱਕ ਪਕਾ ਲਵਾਂਗੇ। ਜਿਹੜੇ ਇਹ ਬੈਂਗਣ ਦੇ ਸਨੈਕਸ ਹੈਗੇ ਆ, ਇਹ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਆ। ਤੁਸੀਂ ਇਹਨੂੰ ਐਜ਼ ਏ ਸਨੈਕਸ ਵੀ ਖਾ ਸਕਦੇ ਹੋ ਤੇ ਤੁਸੀਂ ਇਹਨੂੰ ਫੁਲਕੇ ਦੇ ਨਾਲ ਵੀ ਖਾ ਸਕਦੇ ਹੋ, ਬਹੁਤ ਸਵਾਦ ਲੱਗਦੇ ਨੇ। ਬਹੁਤ ਜ਼ਿਆਦਾ ਕ੍ਰਿਸਪੀ ਤੇ ਕਰੰਚੀ ਬਣ ਕੇ ਤਿਆਰ ਹੁੰਦੇ ਨੇ। ਦੇਖੋ, ਸਾਡਾ ਜਿਹੜਾ ਇੱਧਰ ਬੈਂਗਣ ਹੈਗਾ, ਇਹ ਚੰਗੀ ਤਰ੍ਹਾਂ ਫਰਾਈ ਹੋ ਚੁੱਕਾ ਹੈ ਤੇ ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਦੇਖੋ, ਜਿਹੜੀ ਇਹਦੀਆਂ ਪਰਤਾਂ ਹੈਗੀਆਂ ਆਪਣੇ ਆਪ ਸਾਰੀਆਂ ਖੁੱਲ ਗਈਆਂ ਨੇ। ਨਾਲ ਹੀ ਅਸੀਂ ਜਿਹੜਾ ਅਗਲਾ ਬੈਂਗਣ ਹੈਗਾ, ਉਹਨੂੰ ਵੀ ਕੜਾਈ ਦੇ ਵਿੱਚ ਪਾ ਦੇਵਾਂਗੇ। ਇਸੇ ਤਰ੍ਹਾਂ ਅਸੀਂ ਆਪਣੇ ਜਿਹੜੇ ਚਾਰੇ ਬੈਂਗਣ ਹੈਗੇ, ਉਹਨਾਂ ਨੂੰ ਫਰਾਈ ਕਰ ਲਵਾਂਗੇ। ਦੇਖੋ, ਫਰਾਈ ਕਰਨ ਤੋਂ ਬਾਅਦ ਜਿਹੜੀ ਇਹਦੀਆਂ ਪਰਤਾਂ ਹੈਗੀਆਂ ਆਪਣੇ ਆਪ ਖੁੱਲ ਜਾਂਦੀਆਂ ਨੇ। ਦੂਸਰਾ ਬੈਂਗਣ ਵੀ ਸਾਡਾ ਹੋ ਚੁੱਕਾ ਹੈ, ਇਹਦੀ ਵੀ ਸਾਈਡ ਚੇਂਜ ਕਰ ਦਿੰਦੇ ਹਾਂ ਤੇ ਇਹਨੂੰ ਵੀ ਅਸੀਂ ਹੁਣ ਕੜਾਈ ਦੇ ਵਿੱਚੋਂ ਕੱਢ ਲੈਂਦੇ ਹਾਂ, ਪੱਕ ਕੇ ਤਿਆਰ ਹੈ। ਲੋ, ਜਿਹੜੇ ਸਾਡੇ ਬੈਂਗਣ ਦੇ ਸਨੈਕਸ ਬਣ ਕੇ ਤਿਆਰ ਹੈ। ਤੁਸੀਂ ਇਹਨੂੰ ਚਟਨੀ ਦੇ ਨਾਲ ਵੀ ਖਾ ਸਕਦੇ ਹੋ, ਲਾਲ ਜਾਂ ਹਰੀ ਦੇ ਨਾਲ, ਤੇ ਜੇ ਤੁਸੀਂ ਇਹਨੂੰ ਰੋਟੀ ਨਾਲ ਖਾਣਾ ਤੇ ਰੋਟੀ ਨਾਲ ਵੀ ਖਾ ਸਕਦੇ ਆ। ਬੈਂਗਣ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਤੇ ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ।